ਪੰਜਾਬ ਦੇ ਕ્રાਫਟ ਮੇਲੇ ਦੇ ਵਿੱਚ ਉਸ ਸਮੇਂ ਹਫੜਾ ਤਫੜੀ ਮਚ ਗਈ ਜਦੋਂ ਇੱਕ ਨੌਜਵਾਨ ਦੇ ਉੱਪਰ ਇੱਕ ਆਈਫਲ ਟਾਵਰ ਆ ਕੇ ਡਿੱਗਦਾ ਜਿਸ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ ਜੀ ਹਾਂ ਜਦਕਿ ਦੂਜਾ ਨੌਜਵਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ ਜ਼ਖਮੀ ਨੂੰ ਇਲਾਜ ਲਈ ਨੀਜ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਜਿੱਥੇ ਉਸ ਦੀ ਹਾਲਤ ਜੋ ਥੋੜਾ ਸੁਧਾਰ ਦੱਸਿਆ ਜਾ ਰਿਹਾ ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਸਦਾ ਦੀ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਮਾਮਲੇ ਦੀ ਜਾਂਚ ਜੋ ਹੈ ਸ਼ੁਰੂ ਕਰ ਦਿੱਤੀ ਹੈ ਲੋਕਾਂ ਨੂੰ ਆਕਰਸ਼ਿਤ ਕਰਨ ਲਈ ਕிராਫਟ ਮਾਰਕੀਟ ਦੇ ਪ੍ਰਬੰਧਕਾਂ ਵੱਲੋਂ ਕਰੀਬ 5 ਫੁੱਟ ਉੱਚੇ ਆਈਫਲ ਟਾਵਰ ਬਣਾਏ ਗਏ ਸਨ ਸ਼ਾਮ ਕਰੀਬ 3:30 ਵਜੇ ਅਚਾਨਕ ਆਏ ਤੇਜ਼ ਤੂਫਾਨ ਕਾਰਨ ਟਾਵਰ ਟਹਿ ਗਿਆ ਇਸ ਦੌਰਾਨ ਇੱਕ ਨੌਜਵਾਨ ਜੋ ਕਿ ਆਪਣੇ ਦੋਸਤ ਨਾਲ ਮੇਲਾ ਦੇਖਣ ਆਇਆ ਸੀ ਇਸ ਦੀ ਲਪੇਟ ਚ ਆ ਗਿਆ ਤੇ ਗੰਭੀਰ ਜ਼ਖਮੀ ਹੋ ਗਿਆ ਜਿਸ ਸਮੇ ਟਾਵਰ ਡਿੱਗ ਗਿਆ ਸਮੇ ਇੱਕ ਹੋਰ ਨੌਜਵਾਨ ਟਾਵਰ ਤੇ ਲਾਈਟਾਂ ਲਗਾ ਰਿਹਾ ਸੀ ਟਾਵਰ ਡਿੱਗਣ ਕਾਰਨ ਉਹ ਵੀ ਜ਼ਖਮੀ ਹੋ ਗਿਆ ਦਾਜਾ ਮਾਂਗੇ ਦੋਵਾਂ ਨੂੰ ਤੁਰੰਤ ਨਜ਼ਦੀਕੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਜਿੱਥੇ ਡਾਕਟਰਾਂ ਨੇ ਇੱਕ ਨੂੰ ਮ੍ਰਿਤਕ ਐਲਾਨ ਦਿੱਤਾ ਜਦਕਿ ਦੂਜੇ ਦਾ ਇਲਾਜ ਜੋਗਾ ਕੀਤਾ ਜਾ ਰਿਹਾ ਮ੍ਰਿਤਕ ਅਰਵਿੰਦਰ ਕੁਮਾਰ ਪੁੱਤਰ ਲਖੀ RAM ਵਾਸੀ ਕਲਿਚਪੁਰ ਦੇ ਦੋਸਤ ਗਗਨਦੀਪ ਸ਼ਰਮਾ ਨੇ ਦੱਸਿਆ ਕਿ ਉਹ ਦੋਵੇਂ ਸ਼ੁੱਕਰਵਾਰ ਨੂੰ ਕ્રાਫਟ ਮੇਲਾ ਦੇਖਣ ਆਏ ਸਨ ਮੇਲੇ ਦੇ ਵਿੱਚ ਦਾਖਲ ਹੁੰਦੇ ਹੀ ਤੇਜ਼ ਹਨੇਰੀ ਆਉਣ ਲੱਗੀ ਜਿਸ ਕਾਰਨ ਮੇਲੇ ਚ ਲਾਈਆਂ ਟਾਵਰ ਟੱਗ ਗਿਆ ਅਰਵਿੰਦ ਕੁਮਾਰ ਟਾਵਰ ਦੀ ਲਪੇਟ ਚ ਆ ਗਿਆ ਇਸ ਦੌਰਾਨ ਅਜੇ ਟਾਵਰ ਤੇ ਲਾਈਟਾਂ ਲਗਾ ਰਿਆ ਸੀ ਉਹ ਵੀ ਹਾਦਸੇ ਚ ਗੰਭੀਰ ਜ਼ਖਮੀ ਹੋ ਗਿਆ ਥੰਦਾਜਾਵਾ ਕਿ ਗਗਨਦੀਪ ਨੇ ਦੋਸ਼ ਲਾਇਆ ਕਿ ਹਾਦਸੇ ਤੋਂ ਬਾਅਦ ਕੋਈ ਵੀ ਮੇਲਾ ਪ੍ਰਬੰਧਕ ਮੌਕੇ ਤੇ ਨਹੀਂ ਪਹੁੰਚਿਆ ਤੇ ਨਾ ਹੀ ਕਿਸੇ ਨੇ ਉਸ ਦੀ ਮਦਦ ਕੀਤੀ ਉਸਨੇ ਖੁਦ ਅਰਵਿੰਦ ਕੁਮਾਰ ਨੂੰ 25 ਫੁੱਟ ਟਾਵਰ ਦੇ ਤੋਂ ਬਾਹਰ ਕੱਢਿਆ ਅਤੇ ਹਸਪਤਾਲ ਲੈ ਕੇ ਗਿਆ ਉਸਨੇ ਦੱਸਿਆ ਕਿ ਮੇਲੇ 'ਚ ਸੁਰੱਖਿਆ ਮੁਲਾਜ਼ਮ ਤਾਇਨਾਤ ਸਨ ਪਰ ਨਾ ਤਾਂ ਮੇਲਾ ਪ੍ਰਬੰਧਕ ਨੇ ਅਤੇ ਨਾ ਹੀ ਸੁਰੱਖਿਆ ਮੁਲਾਜ਼ਮਾਂ ਨੂੰ ਉਸਦੀ ਕੋਈ ਮਦਦ ਕੀਤੀ ਹੈ ਦਾ ਅੰਦਾਜ਼ਾਵਾ ਕੀ ਇਹ ਜੋ ਖਬਰ ਹੈ ਗੁਰਦਾਸਪੁਰ ਦੇ ਹਰ ਥੋਨੀ ਤੋਂ ਸਾਮਣੇ ਆਈ ਹੈ ਗਗਨਦੀਪ ਨੇ ਹੋਰ ਵੀ ਅੱਗੇ ਦੱਸਿਆ ਕਿ ਮ੍ਰਿਤਕ ਅਰਵਿੰਦ ਕੁਮਾਰ ਦਾ ਕਰੀਬ 4 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ ਉਹ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਮ੍ਰਿਤਕ ਦੇ ਦੋਵੇਂ ਭਰਾ ਮਜ਼ਦੂਰੀ ਕਰਦੇ ਨੇ ਉਹਨਾਂ ਨੇ ਦੱਸਿਆ ਕਿ ਹੱਥ ਸੇ ਸੰਬੰਧਿਤ ਮ੍ਰਿਤਕ ਦੇ ਵਾਰਸਾ ਅਨੁਸੂਚਿਤ ਕਰ ਦਿੱਤਾ ਗਿਆ ਉਸ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ ਨਾਮ ਗਗਨਦੀਪ ਸ਼ਰਮਾ ਤੇ ਅਸੀਂ ਗਏ ਸੀ ਉੱਥੇ ਜਿੱਥੇ ਮੇਲਾ ਲੱਗਾ ਹੋਇਆ ਹੈ ਤੇ ਉਥੇ ਇਹਨਾਂ ਦੇ ਅਸੀਂ ਭੱਜ ਪੰਗੂੜਾ ਉੱਤੇ ਆਣ ਪਿਆ ਇਹਨਾਂ ਦੇ ਤੇ ਕਿਵੇਂ ਕਿਵੇਂ ਹੋਈ ਇਦਾਂ ਕਿਤ ਨਹੀਂ ਅਸੀਂ ਗਏ ਸੀ ਉਥੇ ਅੰਦਰ ਹਜੇ ਐਂਟੜੀ ਹੋਏ ਆ ਤੇ ਹਨੇੜੀ ਚਲੀ ਬੜੀ ਜ਼ਬਰਦਸਤ ਤੇ ਅਸੀਂ ਭੱਜਣ ਲੱਗੇ ਮੈਂ ਭੱਜ ਗਿਆ ਤੇ ਇਹਨਾਂ ਦੇ ਉੱਪਰ ਪੰਗੂੜਾ ਆਣ ਪਿਆ ਵਾ ਇਹਨਾਂ ਦੇ ਨਾਲ ਅਨੰਦਰ ਕੁਮਾਰ ਆ ਤੇ ਕਲੀਜਪੁਰ ਤੇ ਰਹਿਣਾ ਮਲੇ ਇਹਨਾਂ ਨੂੰ ਇੱਥੇ ਕਿੱਥੇ ਲੈ ਜਾਂਦਾ ਉਹ ਇਹਨਾਂ ਨੂੰ ਮੈਂ ਲੈ ਕੇ ਆਇਆ ਸੀ ਤੇ ਨਾਲ ਜਿਹਨਾਂ ਦੇ ਵਿੱਚ ਮੇਲਾ ਲਾਇਆ ਹੋਇਆ ਉਹਨਾਂ ਦੀ ਗੱਡੀ ਸੀ ਉਹਨਾਂ ਨੇ ਮੇਰੇ ਮੇਰੇ ਗੱਡੀ ਦੇ ਵਿੱਚ ਪਾਇਆ ਉਹ ਲੈ ਕੇ ਆਏ ਨੇ ਭਰਾਂਦੇ ਇਹਨਾਂ ਨੂੰ ਦੱਤ ਕਰਾ ਦਿੱਤਾ ਹਾਂਜੀ ਤੇ ਜਿਹੜੇ ਮੇਲਾ ਦੇ ਪ੍ਰਬੰਧਕ ਨੇ ਉਹ ਨਾਲ ਹੀ ਇਹਦੇ ਕੋਈ ਕੁਛ ਨਹੀਂ ਆਇਆ ਕੋਈ ਕੋਈ ਨਹੀਂ ਨਾਲ ਆਇਆ ਪਤਾ ਨਹੀਂ ਭਾਜੀ ਉੱਥੇ ਵੀ ਕੋਈ ਨਹੀਂ ਸੀ ਸਿਕਿਉਰਿਟੀ ਸੀ ਉਹ ਮਦਦ ਕੀ ਹਾਜ ਤੱਕ ਇਹ ਪੰਘੂੜਾ ਵੀ ਮੈਂ ਚੁੱਕ ਕੇ ਇਹਨਾਂ ਨੂੰ ਚੱਲੋ ਕੱਢਿਆ ਕੋਈ ਵੀ ਹੱਥ ਨਹੀਂ ਝਿਲਾਂਦਾ ਕੋਈ ਵੀ ਕੁਛ ਨਹੀਂ ਸੀ ਤੇ ਇਹਨਾਂ ਨੂੰ ਚੁੱਕ ਕੇ ਘੱਡੀ ਜਪਾਇਆ ਕੋਈ ਨਾਲ ਨਹੀਂ ਆਇਆ ਕੋਈ ਕੁਛ ਨਹੀਂ ਹਾਂਜੀ ਤੇ ਦਰਵਾਜ਼ੇ ਨੂੰ ਕਹਿੰਦੇ ਕੋਈ ਇਨਫੋਰਮ ਕੀਤਾ ਹੋਇਆ ਉਹ ਆ ਰਹੇ ਨੇ ਇਹਨਾਂ ਬ੍ਰਦਰ ਭਾਜੀ ਇਹਨਾਂ ਦੇ ਵਿਆਹ ਹੋਣ ਹੋਏ 3 ਜਰਮਿਨੇ ਹੋਏ ਆ ਤੇ ਇਹਨਾਂ ਦੀ ਘਰ ਦੀ ਸਥਿਤੀ ਬਹੁਤ ਮਾੜੀ ਹੈ ਕਿ ਤੇ ਨਭਰਾਣੇ ਜਿਹੜਾ ਕਪਟੀ ਤੇ ਲਗਾ ਹੋਇਆ ਇੱਕ ਮਜ਼ਦੂਰੀ ਕਰਦਾ ਐ ਵੀ ਸਰ ਮਜ਼ਦੂਰੀ ਮਜ਼ਦੂਰੀ ਦੇ ਹਿਸਾਬ ਨਾਲ ਨਹੀਂ ਆਵੇ ਮਜ਼ਦੂਰੀ ਕਰਦੇ ਨੇ ਤੇ ਘਰ ਦੀ ਸਥਿਤੀ ਹਾਲਾਤ ਬਹੁਤ ਜ਼ਿਆਦਾ ਮਾੜੇ ਹੈਗੇ ਨੇ ਇਹਨਾਂ ਦੇ ਤੇ ਮੈਂ ਤਾਂ ਕਹਿੰਦਾ ਇਹਨਾਂ ਨੂੰ ਸਾਫ ਮਿਲ ਜੇ ਤੇ ਬਹੁਤ ਵਧੀਆ ਕਿਤਾ ਹੋਇਆ ਬਜੀ ਆ ਰਹੇ ਨੇ ਇਹ ਇਹ ਜੀ ਗੁਰੂ ਨਾਨਕ ਪਾਰਕ ਦੇ ਵਿੱਚ ਨਾ ਕ્રાਫਟ ਮੇਲਾ ਲੱਗਾ ਜੀ ਇੱਥੇ ਇੱਕ ਇਹਨਾਂ ਨਾ ਬਣਾਈਆਂ ਸੀਗੀਆਂ ਰੈਪਲੀਕਾ ਬਣਾਈਆਂ ਸੀਗੀਆਂ ਬਿਲਡਿੰਗਸ ਦੀਆਂ ਜਿਦਾ ਬਰਜ ਖਲੀਫਾ ਦੀ ਐਫਲ ਟਾਵਰ ਵਗੈਰਾ ਦੀ ਅਜਨੇ ਦੀ ਆਨ ਕਰਕੇ ਜਿਹੜਾ ਐਫਲ ਟਾਵਰ ਦਾ ਬਣਾਇਆ ਸੀ ਰੈਪਲੀਕਾ ਉਹ ਥੱਲੇ ਡਿੱਗ ਗਿਆ ਤੇ ਉਹਦੇ ਥੱਲੇ ਇੱਕ ਰਵਿੰਦਰ ਕੁਮਾਰ ਮੁੰਡਾ ਸੀ ਖਲੀਚਪੁਰ ਦਾ ਜਿਹੜਾ ਥੱਲੇ ਆਨ ਕਰਕੇ ਉਹਦੀ ਡੈਥ ਹੋ ਗਈ ਆ ਤੇ ਇੱਕ ਮੁੰਡਾ जख्मी ਹੋਇਆ ਤੇ ਉਹਨੂੰ ਹਸਪਤਾਲ ਦੇ ਵਿੱਚ ਜਿਹੜੀ ਉਹਦੀ ਜੇਰੇ ਇਲਾਜ ਆ ਤੇ ਬਾਕੀ ਅਸੀਂ ਇਹ ਵੈਰੀਫਾਈ ਕਰ ਰਹੇ ਆਂ ਵੀ ਕਿਦਾਂ ਡਿੱਗਿਆ ਕਰਦਾ ਹਵਾ ਨਾਲ ਡਿੱਗਿਆ ਕਿ ਜਾਂ ਇਹਦਾ ਕੋਈ ਸਟਰਕਚਰ ਜਿਹੜਾ ਵੀਕ ਸੀ ਕੋਈ ਵਜ੍ਹਾ ਟੈਕਨੀਕਲ ਸੀ ਕਿ ਕੁਦਰਤੀ ਫਾਲਟ ਸੀ ਪ੍ਰਮੋਦਾ ਖਲਾਫ ਕੋਰੋਨੀ ਕਾਰਵਾਈ ਕੀਤੀ ਜਾ ਰਹੀ ਬਿਲਕੁਲ ਕੀਤੀ ਜਾਏਗੀ ਫਰੋਂ ਉਹ ਪਤਾ ਲੱਗਾ ਉਹ ਫੋਨ ਬੰਦ ਕਰਕੇ ਗਾਇਬ ਹੋ ਗਿਆ ਜੀ ਕੋਈ ਨਹੀਂ ਜੀ ਉਹਨਾਂ ਦਾ ਸਾਡੇ ਕੋਲ ਸਾਰਾ ਡਾਟਾ ਹੁੰਦਾ ਇਦਾਂ ਫੋਨ ਬੰਦ ਕੀਤੇ ਆ ਨਹੀਂ ਗੱਲ ਮੁੱਕਣੀ ਆਪਾਂ ਜੋ ਵੀ ਆ ਐਸ ਪਰ ਲਾ ਜੋ ਐਕਸ਼ਨ ਹੋਊਗਾ ਉਹ ਲਿਆ ਜਾਏਗਾ ਅ ਫਰਸਟ ਏਟ ਦਾ ਇਹ ਵੀ ਵੈਰੀਫਾਈ ਕਰਦੇ ਆ ਜੀ ਵੀ ਫਰਸਟ ਏਟ ਇੱਥੇ ਸੀ ਮੇਲਾ ਕਹਿੰਦੇ ਫਰਸਟ ਏਟ ਪ੍ਰਬੰਧ ਨਹੀਂ ਕਰਦੇ ਕੋਈ ਇੱਥੇ ਟੀਮ ਕੋਈ ਇੱਥੇ ਜੀ ਸਾਰੀਆਂ ਪਰਮਿਸ਼ਨ ਲੈਣੀਆਂ ਪੈਂਦੀਆਂ ਨੇ ਇੱਥੇ ਮਤਲਬ ਇਹ ਮੇਲਾ ਪਬਲਿਕਲੀ ਖੁੱਲਦਾ ਹੀ ਸ਼ਾਮ ਨੂੰ ਆ ਉਹ ਹੁਣ ਇਹ ਵੈਰੀਫਾਈ ਕਰਨਾ ਵੀ ਉਹ ਪਹਿਲਾਂ ਅੰਦਰ ਕਿੱਦਾਂ ਆਇਆ ਵੀ ਉਹਨੇ ਇੱਥੇ ਕੋਈ ਮਤਲਬ ਕਿਸੇ ਦੇ ਸ਼ਾਪ ਵਾਲੇ ਦੇ ਕਹਿਣ मेरा नाम मोनिश है सर तो क्या यहाँ पे हो रहा था कौन सा मेला था ये दुबई मेला था सर अचानक मौसम खराब हुआ और ये टावर गिर गया जी और पब्लिक ने हल्ला मचाया इसको उठाओ इसको उठाओ तो मैं भी भाग के आया देखा एक भैया के थोड़ी चोट लगी हुई थी उनको गाड़ी में डाल के लेके गए थोड़ा वो इसके नीचे आ गए थे जी थोड़ा से दबे हुए थे उठाया इसको और तब निकाला कौन थे वो मैं नहीं जानता भाई साहब यहाँ पे काम करने वाला था जहाँ ये ये मैं नहीं जानता अचानक हुआ ना सब कुछ तो मैंने उनका चेहरा भी नहीं देखा अच्छे से उनको तुरंत उठा और गाड़ी में डाल के ले गए दो लोग जी एक ही देखा मैंने जी। एक ही जख्मी हुआ मैंने एक ही देखा है वो अचानक हुआ ना एकदम तो मेरा एक ही पे ध्यान गया वो उठा टावर उठाने में और गाड़ी में करने में जो उसकी ये तो नहीं मुझे पता डेथ तो नहीं बाकी थोड़ा सीरियस था बोल नहीं रहे थे जी क्या लगता है ये कि जो टावर गिरा है जी थोड़ी सी हवा आने से गिर गया नहीं नहीं वो तो देखो तूफान है बहुत तेज तूफान था वो किसी के आदमी ने एकदम अचानक ही गिर गया सर जी कितने लोग थे यहाँ पे जब तूफान आया यहाँ पे लोग तो शायद एक भी नहीं था बाकी बाद में ध्यान नहीं पड़ा ना देखा तो भैया दबे हुए थे क्या आए थे यहाँ पे टावर उठा तब निकाला